Rail राज्य मंत्री रवनीत सिंह बिट्टू हमारे साथ बातचीत करने के लिए मौजूद है। पंजाब से बड़ी खबर, bikram majithia को गिरफ्तार कर लिया गया है। आइए देखते हैं, जानते हैं कि बिट्टू साहब का इस पर क्या प्रतिक्रिया है।
ਨਹੀਂ, ਗੱਲ ਇਹ ਆ, ਮਜੀਠੀਆ ਸਾਹਿਬ ਨੂੰ ਜਾਂ ਮਜੀਠੀਆ ਜੀ ਨੂੰ ਜਾਂ ਮਜੀਠਾ ਨੂੰ ਕਿ ਇੱਕ ਵਾਰ ਗ੍ਰਿਫਤਾਰ ਕੀਤਾ, ਰੋਜ਼ ਛੇ ਮਹੀਨੇ ਬਾਅਦ ਤਾਂ ਉਹ ਗ੍ਰਿਫਤਾਰ ਹੁੰਦੇ ਆ, ਪਰ ਉਹ ਚੋਂ ਨਿਕਲਿਆ ਕੀ ਅੱਜ ਤੱਕ, ਮੈਨੂੰ ਇਹ ਤਾਂ ਸਮਝਾਉਣ। ਕੋਈ ਉਹਨਾਂ ਦਾ ਸੁਪਰੀਮ ਕੋਰਟ 'ਚ ਕੇਸ ਇਹਨਾਂ ਦਾ ਖੜ ਸਕਿਆ? ਕੋਈ ਹਾਈ ਕੋਰਟ 'ਚ ਕੇਸ ਖੜ ਸਕਿਆ? ਇਸ ਕਰਕੇ ਇਹ ਸਿਰਫ ਟੀਵੀ ਲਈ, ਮੀਡੀਆ ਲਈ ਛੇ ਕੁ ਮਹੀਨੇ ਬਾਅਦ, ਕਿਉਂਕਿ ਜਦੋਂ ਅਗਲਾ ਕਹਿੰਦਾ ਵੀ ਬੜੇ ਮਗਰਮੱਛ, ਬੜੇ ਮਗਰਮੱਛ, ਤਾਂ ਉਹ ਜਾ ਕੇ ਹੋਰ ਕੋਈ ਲੱਭਦਾ ਨਹੀਂਗਾ। ਇੱਕ ਮਜੀਠੀਆ, ਮੈਂ ਮੈਂ ਇਹ ਨਹੀਂ ਕਹਿੰਦਾ ਮਜੀਠੀਆ ਸਹੀ ਨੇ ਗਲਤ ਨੇ, ਇਹ ਅਦਾਲਤ ਫੈਸਲਾ ਕਰੂ ਨਾ। ਉੱਥੇ ਤੁਹਾਤੋਂ ਕੀ ਹੋ ਜਾਂਦਾ? ਉੱਥੇ ਤਾਂ ਤੁਹਾਤੋਂ ਪ੍ਰੂਵ ਨਹੀਂ ਹੁੰਦਾ। ਹਰਪ੍ਰੀਤ ਸਿੱਧੂ ਤੋਂ ਲੈ ਕੇ ਐਸਟੀਐਫ ਬਣੀ ਸੀ ਉਦੋਂ, ਹਰਪ੍ਰੀਤ ਸਿੱਧੂ ਇਹਦੇ ਚੀਫ ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਰਿਪੋਰਟਾਂ ਜਿਹੜੀਆਂ, ਉਹ ਕਿਉਂ ਤੁਸੀਂ ਕੋਰਟ ਦੇ ਵਿੱਚ ਸਾਢੇ ਤਿੰਨ ਸਾਲ ਤੁਹਾਨੂੰ ਹੋ ਗਏ, ਤੁਸੀਂ ਇੱਕ ਚੀਜ਼ ਵੀ ਉੱਥੇ ਸਾਬਤ ਨਹੀਂ ਕਰ ਸਕਦੇ? ਇਹਦਾ ਮਤਲਬ ਕੀ ਆ? ਸਿਰਫ ਇਹ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਡਰਾਮਾ ਹੈ, ਇੱਕ ਸਿਰਫ ਲੋਕਾਂ ਨੂੰ ਦਿਖਾਉਣ ਨੂੰ, ਲੋਕਾਂ ਦੇ ਅੱਖਾਂ 'ਚ ਮਿੱਟੀ ਪਾਉਣ ਨੂੰ। ਜੇ ਲੋਕ ਕਹਿੰਦੇ ਵੀ ਯਾਰ ਗਰੀਬ ਆਦਮੀ ਦੇ ਘਰ ਤੋੜੀ ਜਾਂਦੇ ਹੋ, ਹੁਣ ਇੱਕ ਮਜੀਠੀਏ ਨੂੰ ਫੜ ਕੇ ਦਿਖਾ ਦੋਗੇ, ਦੋ ਦਿਨ ਬਾਅਦ ਬੇਲ ਹੋ ਜਾਊਗੀ ਮਜੀਠੀਆ ਸਾਹਿਬ।
लोग ये कह रहे थे कि छोटे मगरमच्छों को पकड़ क्या फायदा, बड़े मगरमच्छ को पकड़ो।
ਮੈਂ ਤਾਂ ਬਾਰ-ਬਾਰ ਇਹੀ ਕਹਿ ਰਿਹਾ ਗੱਲ ਵੀ ਇੱਕ ਮਜੀਠੀਆ ਤੁਸੀਂ ਹਰ ਛੇ ਮਹੀਨੇ ਬਾਅਦ ਉਹਨਾਂ ਨੂੰ ਫੜ ਕੇ ਤੇ ਫਿਰ ਉਹ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਬੇਲ ਹੋ ਜਾਂਦੀ ਹੈ ਕੋਰਟ ਕੋਰਟ ਚੋਂ। ਤੁਸੀਂ ਕੋਰਟ 'ਚ ਕੀ ਕਰ ਪ੍ਰੂਵ, ਜਿੱਥੇ ਜਿੱਥੇ ਪ੍ਰੂਵ ਹੋਣਾ ਹੈ ਕੇਸ, ਜਿੱਥੇ ਗਿਲਟੀ ਸਾਬਤ ਹੋਣਾ, ਉੱਥੇ ਤੁਸੀਂ ਕੀ ਕਰ ਰਹੇ ਹੋ? ਉੱਥੇ ਤੁਹਾਡੀ ਪੁਲਿਸ ਜਮਾਂ ਫੇਲ ਹੋ ਜਾਂਦੀ ਹੈ, ਉੱਥੇ ਤੁਹਾਡੀ ਵਿਜੀਲੈਂਸ ਜਮਾਂ ਫੇਲ ਹੋ ਜਾਂਦੀ ਹੈ। ਸਿਰਫ ਤੁਸੀਂ ਇੱਕ ਡਰਾਮਾ ਕਰਨ ਨੂੰ ਲੋਕਾਂ ਦੇ ਮੂਹਰੇ ਛੇ ਮਹੀਨੇ ਬਾਅਦ ਉਹ ਵੀਡੀਓ ਇੱਕ ਦਿਖਾਉਣ ਨੂੰ ਉਹਦੇ ਘਰੇ ਉਹਨਾਂ ਦੇ ਪੁਲਿਸ, ਆਹੀ ਅਫਸਰ ਸੀ, ਇਹੀ ਅਫਸਰ ਸੀ, ਪਹਿਲਾਂ ਤਿੰਨ ਚਾਰ ਵਿਜੀਲੈਂਸ ਚੀਫ ਬਦਲੇ, ਆਹੀ ਐਸਐਸਪੀ ਵਿਜੀਲੈਂਸ, ਇਹ ਵੀ ਤਿੰਨ ਨਾਲ ਜਦੋਂ ਪਵਾਰ ਸਾਹਿਬ ਗਏ ਆ ਨਾ, ਇਹ ਤਿੰਨ ਐਸਐਸਪੀ ਵੀ ਨਾਲ ਗਏ ਸੀ ਜਦੋਂ ਹਟਾਇਆ ਅਹੁਦਿਆਂ ਤੋਂ, ਜਦੋਂ ਇਹਨਾਂ ਨੂੰ ਅਹੁਦਿਆਂ ਤੋਂ ਲਾਇਆ, ਇਹੀ ਐਸਐਸਪੀ ਸਾਹਿਬ ਜਿਹੜੇ ਖੜੇ ਨੇ, ਇਹਨਾਂ ਨੂੰ ਇਹ ਕਮਿਟਮੈਂਟ ਲੈ ਕੇ ਵੀ ਬੰਦਿਆਂ ਨੂੰ ਫੜਨਾ ਏ, ਇਹਨਾਂ ਨੂੰ ਦੁਬਾਰਾ ਅਹੁਦਿਆਂ ਤੇ ਲਾਇਆ ਗਿਆ। ਪਵਾਰ ਸਾਹਿਬ ਤਾਂ ਨਹੀਂ ਆਏ, ਪਰ ਇਹ ਜਿਹੜੇ ਐਸਐਸਪੀ ਸੀ ਤਿੰਨੋਂ, ਤਿੰਨਾਂ ਨੂੰ ਮੈਂ ਕਹਿ ਰਿਹਾ, ਪਹਿਲਾਂ ਲਾਇਆ ਤੇ ਫਿਰ ਇਹਨਾਂ ਦੀਆਂ ਗੋਡਣੀਆਂ ਲਵਾ ਕੇ, ਅਫਸਰ ਵਿਚਾਰੇ ਕੀ ਹੁੰਦੇ ਆ, ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਤੇ ਉਹਨਾਂ ਤੋਂ ਆਹ ਕੰਮ ਆ ਜਿਹੜਾ ਕਰਾ ਰਹੇ ਆ। ਇਸ ਕਰਕੇ ਇਹਦੇ ਨਾਲ ਕੋਈ ਫਰਕ ਨਹੀਂ। ਦੂਜੀ ਗੱਲ, ਉਧਰ ਭਗਵੰਤ ਮਾਨ ਲਾਈਵ ਹੋ ਰਹੇ ਸੀ ਸਾਰੇ ਪਾਸੇ, ਇੱਕਦਮ ਉਹਨਾਂ ਦਾ ਲਾਈਵ ਬੰਦ ਹੋ ਕੇ ਲਾਈਵ ਸ਼ੁਰੂ ਹੋ ਗਿਆ ਕੇਜਰੀਵਾਲ ਦਾ। ਇਹ ਦਿੱਲੀ ਵਾਲਿਆਂ ਦੇ ਹਿਸਾਬ ਨਾਲ ਸਾਰਾ ਕੁਝ ਚੱਲ ਰਿਹਾ, ਜੋ ਕਰ ਰਿਹਾ ਦਿੱਲੀ। ਕੇਜਰੀਵਾਲ ਇੱਕ ਚੀਫ ਮਿਨਿਸਟਰ ਆ, ਐਕਸ ਚੀਫ ਮਿਨਿਸਟਰ ਆ, ਤੇ ਇੱਕ ਸੀਐਮ ਆ ਜਿਹੜਾ ਦਿੱਲੀ Punjab ਦਾ ਭਗਵੰਤ ਮਾਨ, ਉਹਨਾਂ ਲਾਈਵ ਚੱਲ ਕੇ ਬੰਦ ਹੋ ਜਾਂਦਾ ਏ ਤੇ ਕੇਜਰੀਵਾਲ ਦਾ ਸ਼ੁਰੂ ਹੋ ਜਾਂਦਾ। ਹੁਣ ਗੱਲ ਰਹਿ ਗਈ ਇੱਕ ਹੋਰ ਜਿਹੜੀ ਇੰਪੋਰਟੈਂਟ ਗੱਲ ਆ, ਇੱਕ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਮੈਂ ਕਹਿ ਰਿਹਾ ਜੋ ਦੇਖੋ, ਮੈਂ ਇੱਕ ਗੱਲ ਮਜੀਠੀਆ ਸਾਹਿਬ ਤੇ ਤਾਂ ਮੈਂ ਤੁਹਾਨੂੰ ਮੁਕਾਤੀ ਵੀ ਟੋਟਲ ਇਹ ਵੈਂਡੇਟਾ ਹੈ। ਜਿਹੜੇ ਬੰਦੇ ਠੋਕ ਵਜਾ ਕੇ, ਰਵੀ ਜੀ, ਜਿਹੜੇ ਬੰਦੇ ਠੋਕ ਵਜਾ ਕੇ ਭਗਵੰਤ ਮਾਨ ਇਹਦੀ ਐਸੀ ਤੈਸੀ ਦਿੰਦੇ ਆ, ਉਹ ਬੰਦਿਆਂ ਨੂੰ ਟਾਰਗੇਟ ਕੀਤਾ ਜਾਂਦਾ ਏ, ਇਦੋਂ ਬਾਅਦ ਹੋਰ ਕੁਝ ਨਹੀਂ। ਦੂਜੀ ਗੱਲ, ਜੇ ਵੜਿੰਗ ਸਾਹਿਬ, ਮੈਂ ਨਾਂ ਲੈ ਕੇ ਕਹਿ ਰਿਹਾ ਵੜਿੰਗ ਸਾਹਿਬ, ਵੜਿੰਗ ਸਾਹਿਬ ਨੇ ਦੋ ਦਿਨ ਇਸੇ ਗੱਲ ਤੇ ਲਾਏ ਵੀ ਜਿਹੜੀ ਬੀਜੇਪੀ ਆ ਤੇ ਉਹ ਆਮ ਪਾਰਟੀ ਆ, ਉਹ ਰਲੀ ਹੋਈ ਆ। ਤੇ ਮੇਰੇ ਬਾਰੇ ਉਹਨਾਂ ਨੇ ਕਿਹਾ ਵੀ ਇਹ ਕਿਹੜੇ ਬੜੇ ਲੀਡਰ ਦੇ ਕਿਹੜੇ ਬੜੇ ਲੀਡਰ ਨਾਲ ਜਿਹੜੇ ਉਹ ਸੰਬੰਧ ਨੇ, ਇਹ ਇਲੈਕਸ਼ਨ 'ਚ ਕੀ ਹੋਇਆ। ਮਹਾਰਾਜ ਵੜਿੰਗ ਸਾਹਿਬ, ਮੈਂ ਤੁਹਾਨੂੰ ਕਹਿਣਾ, ਮੈਂ ਤਿੰਨਾਂ ਬੰਦਿਆਂ ਦੀ ਗੱਲ ਕਰਨ ਲੱਗਿਆ, ਇਹ ਤਿੰਨੋਂ ਬੰਦੇ ਆਮ ਆਦਮੀ ਨੂੰ ਜਿਤਾ ਕੇ ਆਏ ਨੇ। ਉਹ ਕਿਵੇਂ? ਜਿਹੜੇ ਤਾਂ ਬੋਲਦੇ ਆ ਉਹਨਾਂ ਤੇ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਪਰਚੇ ਕੇਸ ਠੋਕਦੇ ਆ, ਕੇਸ ਠੋਕਦੇ ਆ। ਜਿਹੜੇ ਬੰਦੇ ਟੋਪੀ ਪਾ ਕੇ ਅੰਦਰੋਂ ਹੱਥ ਜੋੜਦੇ ਆ, ਤੁਹਾਡੇ ਹਿਸਾਬ ਨਾਲ ਇਹ ਆਸ਼ੂ ਨੂੰ, ਮੈਂ ਆਸ਼ੂ ਦੇ ਨਾਲ ਹੱਕ 'ਚ ਆ, ਸਾਡੀ ਪਾਰਟੀ ਅਲੱਗ ਆ, ਪਰ ਇਹ ਭਗਵੰਤ ਮਾਨ ਦੇ ਕਹਿਣ ਤੇ ਇਹ ਆਪਣੇ ਕੇਸਾਂ ਤੋਂ ਬਚਣ ਲਈ, ਜਿਹੜੇ ਡਰੱਗ ਦੇ ਕੇਸ ਨੇ, ਜਿਹੜੇ ਹੋਰ ਕੇਸ ਨੇ, ਰਾਜਾ ਵੜਿੰਗ ਇਸ ਕਰਕੇ ਲੁਧਿਆਣੇ ਨਹੀਂ ਵੜੇ ਵੀ ਭਾਈ ਜੇ ਤੂੰ ਲੁਧਿਆਣੇ ਜਾਏਂਗਾ, ਕੰਪੇਨ ਕਰੇਂਗਾ ਤਾਂ ਤੇਰਾ ਕੰਮ ਵੀ ਜੇਲ੍ਹ 'ਚ ਜਗ੍ਹਾ। ਸੁਣ ਲਓ। ਦੂਜਾ ਇੱਕ ਅੱਬਲ ਖੁਰਾਨੇ, ਅੱਬਲ ਖੁਰਾਨੇ ਦਹਿਲ ਜਾਂਦਾ ਬੰਦਾ, ਦਹਿਲ ਜਾਂਦਾ ਦੋ ਮਹੀਨੇ ਬੇਟੇ ਦੇ ਸਾਹਮਣੇ ਬਾਪ ਦਾ ਤੇ ਬਾਪ ਦੇ ਸਾਹਮਣੇ ਬੇਟੇ ਦਾ ਕਤਲ ਹੋਇਆ, ਉਹਦੇ ਵਿੱਚ ਜਿਹੜਾ ਅਬੁਲ ਖੁਰਾਨੇ, ਉਹਦੇ ਵਿੱਚ ਇਨਵੋਲਵ ਕੌਣ ਆ ਤੁਹਾਨੂੰ ਪਤਾ? ਪਰਚਾ ਕੀਤੇ ਤਿੰਨ ਸੌ ਦੋ ਦਾ, ਜਿਹੜੇ ਸਾਡੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਤੇ ਜਨਰਲ ਸੈਕਟਰੀ ਬਣਾਏ ਹੋਏ ਆ ਰਾਜਸਥਾਨ ਦੇ ਇੰਚਾਰਜ ਬਗਲੋਲ ਸਾਹਿਬ, ਰੰਧਾਵਾ ਬਗਲੋਲ ਸਾਹਿਬ, ਉਹ ਇਸ ਕਰਕੇ ਆਸ਼ੂ ਦੀ ਕੰਪੇਨ 'ਚ ਲੁਧਿਆਣੇ ਨਹੀਂ ਗਏ ਆਮ ਆਦਮੀ ਦੇ ਉਲਟ, ਕਿਉਂਕਿ ਉਹਨਾਂ ਦੇ ਆਪ ਦੇ ਸਾਲਾ ਸਾਹਿਬ, ਸਕੇ ਸਾਲਾ ਸਾਹਿਬ ਤੇ ਉਹਨਾਂ ਦੇ ਜਿਹੜੇ ਫਾਦਰ ਇਨ ਲਾਅ ਨੇ, ਦੋਨੋਂ ਜਣਿਆਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਹੋਇਆ, ਉਹਨਾਂ ਨੂੰ ਛੱਡਿਆ ਹੋਇਆ ਉਦਣ ਦਾ। ਪਰ ਇਹਨੂੰ ਸ਼ਰਮ ਨਹੀਂ ਗਈ ਇਸ ਭਗਵੰਤ ਮਾਨ ਨੂੰ ਵੀ ਇੱਕ ਨੌਜਵਾਨ ਪੁੱਤ ਬਾਈ ਤੇਈ ਸਾਲ ਦਾ ਬੇਟਾ ਤੇ ਕੁੱਲ ਪੰਜਾਹ ਸਾਲ ਦਾ ਉਹਦੇ ਫਾਦਰ ਦੀ, ਉਹਨਾਂ ਦੇ ਐਡਾ ਵੱਡਾ ਪਰਿਵਾਰ, ਉਹਨਾਂ ਦੇ ਦੋਨੋਂ ਜੀ ਉੱਥੇ ਢੇਰ ਕਰਤੇ ਇਹ ਰੰਧਾਵੇ ਦੇ ਸਾਲਾ ਸਾਹਿਬ ਨੇ ਤੇ ਫਾਦਰ ਇਨ ਲਾਅ ਸਾਹਿਬ ਨੇ। ਅੱਜ ਉਹ ਦੋ ਮਹੀਨੇ ਹੋ ਗਏ ਭਗੌੜੇ ਆ, ਪਰ ਕਮਿਟਮੈਂਟ ਕੀ ਸੀ ਵੀ ਇਲੈਕਸ਼ਨ 'ਚ ਨਹੀਂ ਵੜਨਾ। ਤੀਜੀ, ਪ੍ਰਤਾਪ ਬਾਜਵਾ ਜੀ ਜਿਹੜੇ ਐਲ ਓ ਪੀ ਨੇ, ਜਿਨ੍ਹਾਂ ਤੇ ਕੋਈ ਵੀ ਐਫ ਆਈ ਆਰ ਕੇਸ ਅੱਖ ਰਲਾ ਕੇ ਨਹੀਂ ਦੇਖ ਸਕਦੇ ਉੱਥੇ, ਉਹ ਭੱਜ ਕੇ ਬਾਹਰ ਚਲੇ ਗਏ। ਇਹ ਤਿੰਨੋਂ ਬੰਦੇ ਜਿਹੜੇ ਕਾਂਗਰਸ ਪਾਰਟੀ ਦੇ ਆ, ਇਹ ਟੋਟਲ ਮੈਚ ਫਿਕਸਿੰਗ ਆ ਭਗਵੰਤ ਮਾਨ ਨਾਲ। ਜਿਹੜੇ ਭਗਵੰਤ ਮਾਨ ਦੇ ਕੜਿੱਲ ਕੱਢਦੇ ਆ ਰੋਜ਼, ਜਿਹੜੇ ਭਗਵੰਤ ਮਾਨ ਦੀ ਐਸੀ ਤੈਸੀ ਦਿੰਦੇ ਆ ਵੀ ਭਾਈ ਤੂੰ ਕਰ ਕੀ ਰਿਹਾ, ਉਹਨਾਂ ਦੇ ਉੱਤੇ ਇਹ ਜਿਹੜੇ ਆ ਇਹ ਸ਼ਰਾਰਤਾਂ ਹੁੰਦੀਆਂ, ਇਹ ਕੀਤੀਆਂ ਵੀ ਜਾਂਦੀਆਂ, ਅੱਗੇ ਕਰਦੇ ਵੀ ਰਹਿਣਗੇ। ਪਰ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਕੇਜਰੀਵਾਲ ਸਾਹਿਬ ਦੀ ਮੈਂ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ। ਅਰੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਇਹ ਗੱਲ ਕਹੀ, ਅਰੇ ਇੱਕ ਬੰਦਾ ਤੁਹਾਡਾ ਜਿੱਤ ਗਿਆ ਜੇ ਪੰਜਾਬ 'ਚ, ਇੱਕ ਜਿੱਤ ਗਿਆ ਤੁਹਾਡਾ ਗੁਜਰਾਤ 'ਚ, ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਆਹ ਹਜੇ ਤਾਂ ਸੌ ਦਿਨ ਵੀ ਨਹੀਂ ਹੋਇਆ ਤੁਹਾਡਾ ਮਾਂਜਾ ਲਾਇਆ ਦਿੱਲੀ ਦੇ ਵਿੱਚ, ਤੁਸੀਂ ਬੁਰੀ ਤਰ੍ਹਾਂ ਠੋਕ ਕੇ ਇੱਕ ਮੁੱਖ ਮੰਤਰੀ ਵੀ ਨਹੀਂ ਜਿੱਤ ਸਕਿਆ, ਇੱਕ ਡਿਪਟੀ ਮੁੱਖ ਮੰਤਰੀ ਨਹੀਂ ਜਿੱਤ ਸਕਿਆ, ਤੁਸੀਂ ਕਹਿੰਦੇ ਹੋ ਅਸੀਂ ਇਮਾਨਦਾਰ ਦੀ ਪੋਲਿਟਿਕਸ ਆ ਗਈ, ਇਮਾਨਦਾਰਾਂ ਦੀ। ਇਮਾਨਦਾਰ ਸਿਰਫ ਦੋ ਹੀ ਆ, ਇੱਕ ਇਮਾਨਦਾਰ ਗੁਜਰਾਤ 'ਚ ਪੈਦਾ ਹੋ ਗਿਆ, ਇੱਕ ਇਮਾਨਦਾਰ ਲੁਧਿਆਣੇ 'ਚ ਪੈਦਾ ਹੋ ਗਿਆ, ਬਾਕੀ ਜਿਹੜਾ ਸਾਰਾ ਦੇਸ਼ ਆ ਉਹ ਸਾਰੇ ਐਮ ਐਲ ਏ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੋਇਆ ਕੇਜਰੀਵਾਲ ਦਾ ਵੀ ਜਿੰਨੇ ਵੀ ਐਮ ਐਲ ਏ ਆ ਆਮ ਆਦਮੀ ਤੋਂ ਬਗੈਰ, ਜਿੰਨੇ ਵੀ ਮੁੱਖ ਮੰਤਰੀ ਨੇ, ਜਿੰਨੇ ਵੀ ਐਮ ਪੀ ਨੇ, ਉਹ ਸਾਰੇ ਕਰਪਟ ਨੇ। ਇਹ ਇਹ ਇਕੱਲਾ ਸਭ ਤੋਂ ਵੱਡਾ ਸ਼ਰਾਬ ਦਾ ਸਭ ਤੋਂ ਵੱਡਾ ਜਿਹੜਾ ਫਰਾਡ ਚੋਰ ਆ ਕੇਜਰੀਵਾਲ, ਉਹ ਅੱਜ ਕਹਿ ਰਿਹਾ ਮੀਡੀਆ ਤੇ ਲਾਈਵ ਹੋ ਕੇ ਬਈ ਇਹ ਦੋ ਬੰਦੇ ਜਿਹੜੇ ਜਿੱਤੇ ਇਮਾਨਦਾਰ ਨੇ ਤੇ ਜਿਹੜੇ ਹਜ਼ਾਰਾਂ 'ਚ ਐਮ ਐਲ ਏ, ਸੌਆਂ 'ਚ ਐਮ ਪੀ ਨੇ, ਉਹ ਸਾਰੇ ਚੋਰ ਨੇ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੀ ਹਿੰਮਤ ਕਿਵੇਂ ਪੈ ਗਈ ਇਹੋ ਜਿਹੀ ਗੱਲ ਕਰਨ ਦੀ। ਪਰ ਮੈਂ ਦੁਬਾਰਾ ਕਹਿ ਦਾਂ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ। ਤੇ ਅਫਸਰਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਉਹੀ ਚਿਹਰੇ ਆ, ਮੈਂ ਤੁਹਾਨੂੰ ਦਿਖਾਊਂਗਾ, ਇਹ ਉਹੀ ਚਿਹਰੇ ਨੇ ਜਦੋਂ ਆਸ਼ੂ ਨੂੰ ਫੜਨ ਆਏ ਸੀ, ਮੈਂ ਉੱਥੇ ਮੌਜੂਦ ਸੀ। ਉਹੀ ਚਿਹਰੇ ਨੇ ਮੈਂ ਜਿਹੜੇ ਦੇਖ ਰਿਹਾ ਪਿਕਚਰ 'ਚ, ਸਭ ਤੋਂ ਵੱਡੇ ਇਹਦੇ ਹੱਕ ਠੋਕੂ ਬਣੇ ਨੇ ਉਹ, ਪਤਾ ਨਹੀਂ ਉਹਨਾਂ ਨੂੰ ਕੀ ਪ੍ਰਮੋਸ਼ਨਾਂ ਦਿੰਦੇ ਆ ਕੀ ਨਹੀਂ, ਮੈਂ ਹੁਣ ਵੀ ਤੁਹਾਡੇ ਚੈਨਲ ਤੇ ਦੇਖ ਰਿਹਾ, ਉਹੀ ਬੰਦੇ ਨੇ ਜਿਹੜੇ ਉਸ ਵੇਲੇ ਖੜੇ ਸੀ। ਪਰ ਅਸੀਂ ਨਾ ਦਬਣ ਵਾਲੇ ਆ। ਜੇ ਕੋਈ ਡਰੱਗ ਵਾਲੀ ਗੱਲ ਆ ਬਈ ਉਹ ਕੋਰਟ 'ਚ ਸਾਬਤ ਕਰੋ, ਜੇ ਕੋਈ ਮਜੀਠੀਆ ਤੇ ਇਲਜ਼ਾਮ ਆ ਉਹਨੂੰ ਕੋਰਟ 'ਚ ਸਾਬਤ ਕਰੋ। ਪਰ ਆਹ ਜਿਹੜੇ ਡਰਾਮੇਬਾਜ਼ੀ ਕਰਦੇ ਆ ਨਾ ਭਗਵੰਤ ਮਾਨ ਸਾਹਿਬ, ਇਹਦੇ ਨਾਲ ਕੰਮ ਚੱਲਣਾ ਨਹੀਂਗਾ। ਦਿਨ ਥੋੜੇ ਰਹਿ ਗਏ। ਜੇ ਤੁਸੀਂ ਇੱਕ ਗੱਲ ਹੋਰ ਕਹਿੰਦੇ ਹੋ, ਇੱਕ ਤੀਜੀ ਗੱਲ, ਇੱਕ ਇੱਕ ਅਰੇ ਵੀ ਕੋਰਟ ਨੇ ਦਸ ਵਾਰ ਛੱਡਤਾ, ਹੁਣ ਵੀ ਛੱਡ ਦੂ, ਜਦੋਂ ਉੱਥੇ ਕੁਝ ਪ੍ਰੂਫ ਸਾਬਤ ਹੀ ਨਹੀਂ ਹੁੰਦਾ ਇਹਨਾਂ ਤੋਂ।
तो आपको लगता है मजीठिया साहब छूट जाएंगे दोबारा?
ਹੁਣ ਤਾਂ ਭੋਲੇ ਵਰਗਾ ਵੀ ਮੇਰੇ ਖਿਆਲ 'ਚ ਜਿਹਦੇ ਕੇਸ ਸੀ ਉਹ ਵੀ ਉਹ ਵੀ ਬਾਹਰ ਨਿਕਲ ਗਿਆ। ਆਖੀਰਲੀ ਗੱਲ ਮੈਂ ਕਹਿਣਾ, ਜਿਹੜਾ ਕਹਿੰਦੇ ਆ ਨਾ, ਜਿਹੜੇ ਕਹਿੰਦੇ ਆ ਬਈ ਦੇਖੋ ਜੀ ਦਸ ਹਜ਼ਾਰ ਵੋਟ ਤੇ ਜਿੱਤ ਗਿਆ ਸਾਡਾ ਕੈਂਡੀਡੇਟ, ਕਿੰਨਾ ਲੋਕਾਂ ਨੇ ਪਿਆਰ ਦਿੱਤਾ, ਉਹ ਸਰਕਾਰ ਸੀ ਜਦੋਂ ਗੋਗੀ ਜੀ ਜਿੱਤੇ ਸੀ, ਉਦੋਂ ਸਰਕਾਰ ਨਹੀਂ ਸੀ, ਉਦੋਂ ਲੋਕਾਂ ਨੇ ਵੋਟਾਂ ਪਾਈਆਂ ਸੀ। ਤੇ ਤੁਹਾਨੂੰ ਇਸ ਕਰਕੇ ਤੁਹਾਨੂੰ ਦੇਖਣਾ ਚਾਹੀਦਾ ਵੀ ਲੋਕ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਲੋਕ ਵੋਟ ਪਾਉਣ ਨਹੀਂ ਆਏ। ਪਰਸੈਂਟੇਜ ਵੀ ਦੇਖੋ ਬਾਬੂ ਜੀ, ਸਰਦਾਰ ਜੀ, ਪਰਸੈਂਟੇਜ ਦੇਖੋ, ਇਕਵੰਜਾ ਪਰਸੈਂਟ, ਪੰਜਾਹ ਪਰਸੈਂਟ ਲੋਕ ਵੋਟ ਪਾਉਣ ਨਹੀਂ ਆਏ ਤੁਹਾਡੇ, ਤੁਹਾਤੋਂ ਨਫ਼ਰਤ ਦੇ ਮਾਰੇ ਬਈ ਵੋਟ ਨਹੀਂ ਕਰਨੀ। ਸਿਰਫ ਵੋਟ ਪਾਉਣ ਪਾਉਣ ਆਇਆ। ਜਿਹੜੇ ਤੁਸੀਂ ਮੁਲਾਜ਼ਮ ਲਾਏ ਹੋਏ ਸੀ, ਪੁਲਿਸ ਲਾਈ ਹੋਈ ਸੀ, ਸਰਕਾਰੀ ਤੰਤਰ ਲਾਇਆ ਸੀ, ਤੁਸੀਂ ਇਹ ਦੇਖੋ ਵੀ ਵੋਟ ਪਰਸੈਂਟ ਡਿੱਗਿਆ ਕਿੰਨਾ ਏ। ਆਮ ਜਿਹੜਾ ਬੰਦਾ ਸੀ ਉਹ ਵੋਟ ਪਾਉਣ ਨਿਕਲਿਆ ਹੀ ਨਹੀਂਗਾ। ਇੱਥੋਂ ਮੋਹਰ ਲੱਗਦੀ ਆ ਵੀ ਥੋਤੋਂ ਨਾ ਕੋਈ ਖੁਸ਼ ਆ, ਨਾ ਤੁਹਾਨੂੰ ਅੱਗੇ ਸਤਾਈ ਚ ਤੁਹਾਡਾ ਮਾਂਜਾ ਲਾਊ। ਤੁਸੀਂ ਕਹਿੰਦੇ ਸੌ ਸੀਟ ਆ, ਪਿਛਲੀਆਂ ਜਿਹੜੀਆਂ ਜ਼ੀਰੋ ਆ ਉਹਦੀ ਤਾਂ ਕੋਈ ਵੈਲਿਊ ਹੀ ਨਹੀਂਗੀ। ਇੱਕ ਸੀਟ ਆ ਜਿਹੜੀ ਉਹ ਤੁਹਾਡੇ ਕੋਲ ਰਹਿ ਜਾਊਗੀ, ਉਹ ਵੀ ਜੇ ਕੋਈ ਕਿਤੇ ਪਾਰਟੀ ਤੋਂ ਕੋਈ ਕੈਂਡੀਡੇਟ 'ਚ ਗਲਤੀ ਰਹਿ ਗਈ।
धन्यवाद बातचीत करने के लिए। तो आप सुन रहे थे रेल राज्य मंत्री रवनीत बिट्टू को, जिन्होंने तमाम मुद्दे पर न्यूज़ एटीन के साथ खास बातचीत की। नई दिल्ली से कैमरामैन प्रहलाद के साथ मैं रवि मिश्रा, न्यूज़ एटीन।